ਚਾਲ ਤੋਂ ਚਾਲ ਹੀ ਉਹੀ ਏ।
ਚਾਲ ਪਾ ਪਰਨੇ ਤੋਂ ਸਭ ਕੁਝ।
ਪਰਨੇ ਤੋਂ ਕੱਢਣ ਲੱਗਿਆ ਹੁਣ।
ਇਹ ਲੈ ਇੱਧਰ।
ਐਵੇਂ ਕਰਦਾ, ਐਵੇਂ ਐਵੇਂ।
ਇਹਨੂੰ ਝੱਲਾ ਆਂਦੇ, ਝੱਲਾ ਕਿੱਥੇ ਆ? ਤੇ ਫਸਾ ਦੇ ਬੰਦਿਆਂ ਨੂੰ। ਡਰ ਰੱਬ ਤੋਂ ਵੀ ਨੀ ਡਰਦੇ ਲੋਕ ਯਾਰ, ਕੈਸੇ ਬੰਦੇ ਆ।
ਹੁਣ ਕੱਢਣ ਦਿਆ, ਐਨ ਬਹਿ ਕੇ ਕੱਢਣ ਦਿਆ। ਇਹ ਤਾਂ ਤਸੱਲੀ ਨਾਲ ਕਰਕੇ ਗਿਆ ਬਹਿ ਕੇ।
ਕਾਣਾ ਬਾਬਾ ਜੀ ਮਨਪ੍ਰੀਤ ਕੇ ਅਹ, ਰੱਖੇ ਵੇ ਵੀ ਪੈਰਾਂ 'ਚ।
ਇਹਨੂੰ ਇਹ- ਇਹਦੇ ਨੰਬਰ ਨੂੰ ਜ਼ੂਮ ਕਰੀ।
ਨੰਬਰ ਜ਼ੂਮ ਨਹੀਂ ਹੁੰਦਾ।
ਹੋਣਾ ਨਹੀਂ, ਹੋਣਾ ਨਹੀਂ, ਹੋਣਾ ਨਹੀਂ।
ਦਿਖਣਾ ਕੋਈ ਨੰਬਰ।
ਨੰਬਰ ਨਹੀਂ ਆਏਗਾ।
ਇਹ ਆ ਲੋ, ਆ ਗਿਆ ਜੀ।
ਆ ਗਿਆ। ਹੁਣ ਤਾਂ ਸਾਫ਼ ਹੀ ਹੋ ਗਿਆ।
ਹੁਣ ਤਾਂ ਕਲੀਅਰ ਹੈ।
ਕਲੀਅਰ ਹੈ ਜੀ।
ਹਾਂ।
ਉਹ ਦੇਖੋ ਕਿਦਾਂ ਤੁਹਾਡੇ
ਕਿਵੇਂ ਵਗਾ ਕੇ ਗਿਆ।
ਯਾਰ ਇਹ ਤੇ ਜਦ ਅਸੀਂ ਹੁਣ ਗਏ ਆ, ਜਦ ਹੁਣ ਅਸੀਂ ਤੜਕੇ ਘੁੰਮਣ ਗਏ ਆ ਨਾ ਉਧਰ ਨੂੰ, ਇਹਦਾ ਐਕਟਿਵਾ ਵੀ ਗਲੀ ਦੇ ਵਿੱਚ ਹੀ ਖੜਾ ਦਾ ਬਾਹਰ।
ਇੱਕ ਮਿੰਟ ਨਾ, ਆਪਾਂ ਹੁਣ ਆ ਵੀ ਚਰਨ ਗੰਗਾ ਵਾਲਾ ਕੈਮਰਾ ਵੀ ਚੈੱਕ ਕਰ ਲੈਨੇ ਕਿਸੇ ਦਾ ਕਿਤੇ।
ਦੇਖੋ, ਇਹ ਨਹੀਂ, ਇਹਦੇ 'ਚ ਨਹੀਂ ਨਜ਼ਰ ਆਏਗਾ।
ਉਹ ਫਿਰਦਾ ਪਿਆ ਪਰਾਂ।
ਇਹਨੂੰ ਤੁਰ ਹਾਂ ਜੀ, ਹਾਂ।
ਇਹ ਉਹ ਲੰਘਾਉਂਦਾ।
ਉਹ ਲੰਘ ਗਿਆ ਜੀ।
ਹਾਂ, ਉਹ ਜਾਂਦਾ। ਸਕੂਟਰੀ ਤੇ ਗਿਆ ਨਾ ਹੁਣ?
ਹਾਂ, ਸਕੂਟਰੀ ਤੇ ਆਇਆ, ਸਕੂਟਰੀ ਤੇ ਗਿਆ।
ਦੇਖੀ ਕਰਨਾ ਕੋਈ।
ਹਾਂ, ਇਵੇਂ ਨਾ, ਇੱਕ ਮਿੰਟ।
ਉਹ ਸਾਰੇ ਕੈਮਰੇ ਲਾ।
ਕਰਕੇ ਦੇਖ।